ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰ ਆਪਣੇ ਚੈਨਲ ਤੇ ਆਪਣੀ ਵੀਡੀਓ ਪਹਿਲੀ ਵਾਰ ਦੇਖਣ ਆਏ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਦੋਸਤੋ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਆਪਾਂ ਸਮੇਂ-ਸਮੇਂ ਸਿਰ ਜੋ ਲੋੜੀਂਦੀ ਜਾਣਕਾਰੀ ਹੁੰਦੀ ਆ ਪੋਲਟਰੀ ਫਾਰਮਿੰਗ ਦੇ ਸੰਬੰਧੀ, ਉਹ ਆਪਾਂ ਤੁਹਾਡੇ ਅੱਗੇ ਰੱਖਦੇ ਰਹਿੰਦੇ ਆ Janvar mehkama channel ਦੇ ਮਾਧਿਅਮ ਰਾਹੀਂ। ਸੋ ਅੱਜ ਆਪਾਂ ਜਿਹੜੀ ਗੱਲਬਾਤ ਕਰਾਂਗੇ ਉਹ ਇਹ ਹੋਊਗੀ ਕਿ ਤੁਹਾਨੂੰ ਪੋਲਟਰੀ ਫਾਰਮਿੰਗ ਦਾ ਕਿੱਤਾ ਹੀ ਕਿਉਂ ਚੁਣਨਾ ਚਾਹੀਦਾ, ਕਿਸ ਤਰ੍ਹਾਂ ਇਹ 'ਚ ਤੁਸੀਂ ਜਿਹੜਾ ਮੁਨਾਫਾ, ਚੰਗਾ ਮੁਨਾਫਾ ਲੈ ਸਕਦੇ ਹੋ। ਇਸ ਵਿਸ਼ੇ ਤੇ ਆਪਣੀ ਛੋਟੀ ਜਿਹੀ ਪਹਿਲਾਂ ਵੀ ਇੱਕ ਵੀਡੀਓ ਬਣੀ ਹੋਈ ਆ, ਪਰ ਕਈ ਵੀਰ ਮੈਸੇਜ ਕਰਦੇ ਨੇ ਕਿ ਸਾਨੂੰ ਪ੍ਰੋਪਰ ਜਿਹੜੀ ਗੱਲਬਾਤ ਸਮਝਾਈ ਜਾਵੇ ਤਾਂ ਜੋ ਅਸੀਂ ਵੀ ਪੋਲਟਰੀ ਫਾਰਮਿੰਗ ਕਰ ਸਕੀਏ ਤੇ ਅੱਗੇ ਜਾ ਕੇ ਚੰਗਾ ਮੁਨਾਫਾ ਲੈ ਸਕੀਏ। ਇਸ ਲਈ ਆਪਾਂ ਵੀਰਾਂ ਦੀ ਡਿਮਾਂਡ ਤੇ ਇਹ ਜਿਹੜੀ ਵੀਡੀਓ ਤੁਹਾਡੇ ਅੱਗੇ ਰੱਖ ਰਹੇ ਹਾਂ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਵੀਡੀਓ ਨੂੰ ਦੋਸਤੋ ਲਾਸਟ ਤੱਕ ਦੇਖਿਆ ਕਰੋ। ਆਪਣੀ ਵੀਡੀਓ ਪੂਰੀ ਸਾਰੀ ਲਾਹੇਵੰਦ ਹੁੰਦੀ ਆ। ਆਪਾਂ ਆਪਣੀ ਕੋਸ਼ਿਸ਼ ਹੁੰਦੀ ਆ ਕਿ ਸਾਰੀ ਵੀਡੀਓ 'ਚ ਕੋਈ ਨਾ ਕੋਈ ਗੱਲ, ਕੰਮ ਦੀ ਗੱਲ ਜਿਹੜੀ ਤੁਹਾਨੂੰ ਆਪਾਂ ਦੱਸੀਏ। ਆਪਾਂ ਜ਼ਿਆਦਾ ਟਾਈਮ ਤੁਹਾਡਾ ਨਹੀਂ ਖਰਚਾਉਂਦੇ। ਸੋ ਆਪਾਂ ਨੂੰ ਇਹ ਗੱਲ ਹੁੰਦਾ ਕਿ ਪ੍ਰੋਪਰ ਅਗਲੇ ਨੂੰ ਪੂਰੀ ਜਾਣਕਾਰੀ ਮਿਲ ਸਕੇ। ਆਪਾਂ ਸਿੰਪਲ ਭਾਸ਼ਾ 'ਚ ਤੁਹਾਨੂੰ ਦੇਸੀ ਭਾਸ਼ਾ 'ਚ ਬਿਲਕੁਲ ਸਮਝਾਉਣੇ ਆ। ਸੋ ਇਹ ਵੀਡੀਓ ਵੀ ਤੁਹਾਡੇ ਲਈ ਬਹੁਤ ਲਾਹੇਵੰਦ ਹੋਊਗੀ, ਤੁਸੀਂ ਪੂਰੀ ਦੇਖਿਓ, ਬਿਲਕੁਲ ਵੀ ਸਕਿੱਪ ਨਾ ਕਰਿਓ। ਸੋ ਜਿਸ ਤਰ੍ਹਾਂ ਆਪਾਂ ਪਹਿਲਾਂ ਦੱਸਿਆ ਕਿ ਸਾਰੇ ਵੀਰਾਂ ਨੂੰ ਉਮੀਦ ਹੁੰਦੀ ਆ ਕਿ ਆਪਾਂ ਇੱਕ ਸਾਈਡ ਬਿਜ਼ਨਸ ਜਾਂ ਆਪਾਂ ਪ੍ਰੋਪਰ ਜਿਹੜਾ ਪੋਲਟਰੀ ਫਾਰਮਿੰਗ ਦਾ ਬਿਜ਼ਨਸ ਕਰਕੇ ਜਿਹੜੀ ਅੱਗੇ ਆਪਾਂ ਕਮਾਈ ਕਰ ਸਕੀਏ, ਇਹ ਤੁਹਾਨੂੰ ਕਿਉਂ ਚੁਣਨਾ ਚਾਹੀਦਾ, ਇਹ ਆਪਾਂ ਸਾਰੀਆਂ ਗੱਲਾਂ ਬਾਤਾਂ ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇੱਕ ਤਾਂ ਜਦੋਂ ਆਪਾਂ ਪੋਲਟਰੀ ਫਾਰਮਿੰਗ ਕਰਦੇ ਹਾਂ, ਜਦੋਂ ਆਪਾਂ ਸਟਾਰਟ ਕਰਦੇ ਹਾਂ, ਉਦੋਂ ਪੋਲਟਰੀ ਫਾਰਮਿੰਗ ਤੇ ਜਿਹੜਾ ਖਰਚਾ ਉਹ ਕਾਫੀ ਘੱਟ ਆਉਂਦਾ ਗਾ। ਜਿਸ ਤਰ੍ਹਾਂ ਤੁਸੀਂ ਲਗਾ ਲਓ ਕਿ ਆਪਾਂ ਜੇਕਰ ਮੱਝਾਂ ਦਾ ਫਾਰਮ ਕਰਦੇ ਹਾਂ, ਕੋਈ ਡੇਅਰੀ ਫਾਰਮਿੰਗ, ਗਾਵਾਂ ਦਾ ਫਾਰਮਿੰਗ ਕਰਦੇ ਹਾਂ ਕੋਈ, ਉਹ 'ਤੇ ਦੋਸਤੋ ਖਰਚਾ ਕਾਫੀ ਜ਼ਿਆਦਾ ਆ ਜਾਂਦਾ। ਮੈਂ ਉਹ ਫਾਰਮਿੰਗ ਨੂੰ ਮਾੜਾ ਨਹੀਂ ਕਹਿੰਦਾ ਜਾਂ ਕੰਪੈਰੀਜ਼ਨ ਨਹੀਂ ਕਰਦਾ ਬਿਲਕੁਲ ਵੀ, ਪਰ ਇੱਕ ਤਰ੍ਹਾਂ ਦਾ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਘੱਟ ਪੈਸਿਆਂ 'ਚ ਸਟਾਰਟ ਹੋ ਜਾਂਦਾ ਅਤੇ ਹਰ ਇੱਕ ਦੇ ਬਜਟ 'ਚ ਹੁੰਦਾ।
ਜੇਕਰ ਆਪਾਂ ਆਪਣਾ ਲੱਖ ਕੁ ਰੁਪਏ ਵੀ ਬਜਟ ਹੈਗਾ ਗਾ, ਤਾਂ ਮੈਂ ਸਮਝਦਾ ਕਿ ਤੁਸੀਂ ਪੰਜ ਕੁ ਸੌ ਬੱਚੇ ਤੋਂ ਜਿਹੜਾ ਕੰਮ ਸਟਾਰਟ ਕਰ ਸਕਦੇ ਹੋ। ਜੇਕਰ ਤੁਸੀਂ ਪਹਿਲੇ ਸਾਲ ਜਿਹੜਾ ਪੰਜ ਕੁ ਸੌ ਬੱਚੇ ਤੋਂ ਆਪਣਾ ਪੋਲਟਰੀ ਫਾਰਮਿੰਗ ਸਟਾਰਟ ਕਰੋਗੇ, ਤਾਂ ਅਗਲੇ ਸਾਲ ਤੁਸੀਂ ਸੱਤ, ਸਾਢੇ ਸੱਤ ਸੌ, ਅੱਠ ਸੌ ਬੱਚੇ ਤੋਂ ਵੀ ਸਟਾਰਟ ਕਰ ਸਕਦੇ ਹੋ, ਜੇਕਰ ਆਪਾਂ ਪਹਿਲੇ ਸਾਲ ਪ੍ਰੋਪਰ ਜਿਹੜੀ ਜਾਣਕਾਰੀ ਲੈ ਕੇ ਪ੍ਰੋਪਰ ਮੁਨਾਫਾ ਲਵਾਂਗੇ। ਇਸ ਤਰ੍ਹਾਂ ਇਹ ਮੇਰਾ ਕਹਿਣ ਤੋਂ ਭਾਵ ਆ ਕਿ ਘੱਟ ਖਰਚੇ ਤੇ ਜਿਹੜਾ ਇਹ ਫਾਰਮਿੰਗ ਆਪਾਂ ਕਰ ਸਕਦੇ ਹਾਂ। ਜੇ ਤੁਸੀਂ ਸੌ ਬੱਚੇ ਤੋਂ ਵੀ ਸਟਾਰਟ ਕਰਨਾ ਚਾਹੋ, ਫਿਰ ਵੀ ਇਹ ਤੁਸੀਂ ਕਰ ਸਕਦੇ ਹੋ। ਸੌ ਬੱਚੇ ਤੋਂ ਵੀ ਜੇ ਹਿਸਾਬ ਲਾਈਏ, ਤੁਸੀਂ ਵੀਹ ਪੱਚੀ ਹਜ਼ਾਰ ਰੁਪਈਆ ਆਰਾਮ ਨਾਲ ਕਮਾ ਸਕਦੇ ਹੋ, ਜੇਕਰ ਤੁਸੀਂ ਮਿਹਨਤ ਕਰੋ। ਪਰ ਇੱਕ ਗੱਲ ਮੈਂ ਤੁਹਾਨੂੰ ਦੋਸਤੋ, ਇਸ ਵੀਡੀਓ 'ਚ ਮੈਂ ਇੱਕ ਗੱਲ ਤੁਹਾਨੂੰ ਠੋਕ ਕੇ ਕਹੂੰਗਾ, ਇਹ ਪੋਲਟਰੀ ਫਾਰਮਿੰਗ 'ਚ ਜੇ ਆਪਾਂ ਸੋਚੀਏ ਵੀ ਮਿਹਨਤ ਕਰੇ ਤੋਂ ਬਿਨਾਂ ਪੈਸਾ ਕਮਾ ਲਾਂਗੇ, ਇਹ ਤੁਸੀਂ ਭੁੱਲ ਜਾਓ। ਇਹਨਾਂ ਦੀ ਦੇਖ ਰੇਖ ਵੀ ਪ੍ਰੋਪਰ ਕਰਨੀ ਪੈਂਦੀ ਆ, ਪ੍ਰੋਪਰ ਸਾਂਭ ਸੰਭਾਲ, ਵੈਕਸੀਨੇਸ਼ਨ, ਇਹਨਾਂ ਦਾ ਜਿਹੜਾ ਫੀਡ ਦੀ ਮੈਨੇਜਮੈਂਟ, ਉਹ ਵੀ ਬਹੁਤ ਤਰੀਕੇ ਨਾਲ ਕਰਨੀ ਪੈਂਦੀ ਹੈਗੀ। ਜਿਹੜੇ ਵੀਰ ਗੱਲਾਂ ਨਾਲ ਹੀ ਕਰਨਾ ਚਾਹੁੰਦੇ ਨੇ ਕਿ ਹਾਂ ਆਪਾਂ ਕਰ ਲਾਂਗੇ, ਹੈ ਨਾ, ਕਈ ਵਾਰ ਆਪਾਂ ਓਵਰ ਕੌਨਫੀਡੈਂਸ ਓਵਰ ਕੌਨਫੀਡੈਂਟ ਵੀ ਹੁੰਦੇ ਆਪਾਂ, ਸੋ ਉਦੋਂ ਕਈ ਵੀਰ ਜਿਹੜੇ ਫੇਲ ਹੋ ਜਾਂਦੇ ਨੇ। ਕਈ ਵੀਰਾਂ ਨੂੰ ਆਦਤ ਹੁੰਦੀ ਹੈ ਕਿ ਡੀਮੋਟੀਵੇਟ ਕਰਦੇ ਨੇ ਕਿ ਇਹ ਜੀ ਇਹ ਤਾਂ ਇਹਨਾਂ 'ਚੋਂ ਕੁਛ ਬਚਦਾ ਨਹੀਂ ਹੈ, ਜਾਂ ਤੁਸੀਂ ਜਿਹੜਾ ਕੰਟਰੈਕਟ ਫਾਰਮਿੰਗ ਕਰੋ। ਕੰਟਰੈਕਟ ਫਾਰਮਿੰਗ ਦਾ ਭਾਵ ਆ ਕਿ ਤੁਸੀਂ ਜਿਹੜਾ ਜਾਨਵਰ ਕਿਸੇ ਕੰਪਨੀ ਨਾਲ ਜਿਹੜਾ ਰਲ ਕੇ ਪਾਓ, ਮਤਲਬ ਕਿ ਉਹ ਆਪਾਂ ਆਪਣੇ ਕੋਲੋਂ ਬੱਚਾ ਛੱਡ ਜਾਣਗੇ, ਆਪਾਂ ਉਹਨਾਂ ਨੂੰ ਪਾਲ ਕੇ ਦੇਣਾ ਹੁੰਦਾ, ਉਹ ਹੁੰਦੀ ਆ ਕੰਟਰੈਕਟ ਫਾਰਮਿੰਗ। ਪਰ ਜਿਹੜੀ ਕੰਟਰੈਕਟ ਫਾਰਮਿੰਗ ਹੁੰਦੀ ਆ ਦੋਸਤੋ, ਉਹ ਇਹ ਹੁੰਦੀ ਆ ਕਿ ਆਪਾਂ ਉਹਨਾਂ ਨੂੰ ਬੱਚਾ ਪਾਲ ਕੇ ਦੇਣਾ ਹੁੰਦਾ, ਫੀਡ ਉਹਨਾਂ ਦੀ ਹੁੰਦੀ ਆ ਅਤੇ ਕੁਛ ਕੁ ਦਵਾਈਆਂ ਉਹਨਾਂ ਦੀਆਂ ਹੁੰਦੀਆਂ ਨੇ, ਆਪਾਂ ਨੇ ਜਿਹੜਾ ਬੱਚਾ ਉਹਨਾਂ ਨੂੰ ਪਾਲ ਕੇ ਦੇਣਾ ਹੁੰਦਾ। ਪਰ ਆਪਣਾ ਇਹ ਵਿਸ਼ਾ ਨਹੀਂ ਕੰਟਰੈਕਟ ਫਾਰਮਿੰਗ ਦਾ, ਇਹ ਅਲੱਗ ਵਿਸ਼ਾ। ਸੋ ਆਪਾਂ ਇਹ ਗੱਲ ਕਰਦੇ ਸੀ ਕਿ ਕਿਉਂ ਤੁਹਾਨੂੰ ਇਹ ਕਰਨਾ ਚਾਹੀਦਾ। ਜਦੋਂ ਦੋਸਤੋ ਤੁਸੀਂ ਪੰਜ ਸੌ ਬੱਚਾ ਇੱਕ ਵਾਰ ਪਾ ਲਿਆ, ਉਹਨੂੰ ਚੰਗੀ ਤਰ੍ਹਾਂ ਪਾਲੋਗੇ, ਤਾਂ ਤੁਹਾਨੂੰ ਪੰਜ ਛੇ ਮਹੀਨਿਆਂ ਬਾਅਦ ਹੀ ਜਿਹੜੀ ਇਹਨਾਂ ਦੀ ਕਮਾਈ ਉਹ ਮਿਲਣ ਲੱਗ ਜੂਗੀ। ਇੱਕ ਤਾਂ ਤੁਸੀਂ ਇਨਵੈਸਟਮੈਂਟ ਘੱਟ ਕੀਤੀ। ਅਗਰ ਤੁਸੀਂ ਤੁਸੀਂ ਇੱਕ ਮੱਝ ਲੈ ਕੇ ਆਉਂਦੇ ਹੋ ਤਾਂ ਤੁਹਾਨੂੰ ਇੱਕ ਲੱਖ ਰੁਪਏ ਦੀ ਘੱਟ ਤੋਂ ਘੱਟ ਵਧੀਆ ਮੱਝ ਮਿਲਦੀ ਆ, ਅੱਠ ਤੋਂ ਦਸ ਲੀਟਰ ਵਾਲੀ। ਪਰ ਤੁਸੀਂ ਜੇਕਰ ਲੱਖ ਰੁਪਏ 'ਚ ਇਹ ਪੋਲਟਰੀ ਫਾਰਮਿੰਗ ਸਟਾਰਟ ਕਰਦੇ ਹੋ ਤਾਂ ਤੁਹਾਨੂੰ ਪੰਜ ਮਹੀਨਿਆਂ ਬਾਅਦ ਹੀ ਜਿਹੜਾ ਮੁਨਾਫਾ ਆਉਣਾ ਉਹ ਸਟਾਰਟ ਹੋ ਜਾਂਦਾ ਗਾ। ਪੰਜ ਮਹੀਨਿਆਂ ਤੋਂ ਤੁਸੀਂ ਜਿਹੜੀ ਫਾਰਮਿੰਗ 'ਚ ਚੰਗੀ ਕਮਾਈ ਕਰ ਸਕਦੇ ਹੋ।
ਇਹ 'ਚੋਂ ਕਮਾਈ ਕਰਨ ਦੇ ਜਿਹੜੇ ਕਾਫੀ ਤਰੀਕੇ ਨੇ, ਆਪਾਂ ਕਾਫੀ ਤਰੀਕਿਆਂ ਨਾਲ ਜਿਹੜੀ ਪੋਲਟਰੀ ਫਾਰਮਿੰਗ ਤੋਂ ਕਮਾਈ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਇਹਨਾਂ ਦਾ ਆਂਡਾ ਸੇਲ ਕਰਕੇ ਉਹ ਤੋਂ ਤੁਸੀਂ ਜਿਹੜੀ ਕਮਾਈ ਕਰ ਸਕਦੇ ਹੋ, ਮਤਲਬ ਕਿ ਆਂਡੇ ਪਰਪਜ਼ ਲਈ ਤੁਸੀਂ ਪੋਲਟਰੀ ਫਾਰਮਿੰਗ ਕਰ ਸਕਦੇ ਹੋ, ਜਿਹਤੋਂ ਤੁਹਾਨੂੰ ਵਧੀਆ ਕਮਾਈ ਹੋਊਗੀ। ਦੂਸਰਾ, ਇਹਦਾ ਤੁਸੀਂ ਜਿਹੜਾ ਮੀਟ ਪਰਪਜ਼ ਲਈ ਇਹਨਾਂ ਨੂੰ ਰੱਖ ਸਕਦੇ ਹੋ। ਇਹ ਅਲੱਗ-ਅਲੱਗ ਬਰੀਡਾਂ ਤੇ ਆਪਣੀਆਂ ਵੀਡੀਓ ਵੀ ਬਣਾਈਆਂ ਹੋਈਆਂ ਨੇ ਕਿ ਕਿਹੜੀ ਜਿਹੜੀ ਨਸਲ ਆ ਉਹ ਆਂਡੇ ਪਰਪਜ਼ ਲਈ ਸਹੀ ਹੁੰਦੀ ਆ ਤੇ ਕਿਹੜੀ ਮੀਟ ਪਰਪਜ਼ ਲਈ ਸਹੀ ਹੁੰਦੀ ਆ। ਸੋ ਇੱਕ ਆਂਡੇ ਪਰਪਜ਼ ਲਈ ਰੱਖ ਸਕਦੇ ਹੋ, ਦੂਸਰਾ ਮੀਟ ਲਈ, ਤੇ ਤੀਸਰਾ ਜਿਹੜਾ ਇਹਦਾ ਕਮਾਈ ਹੁੰਦੀ ਆ, ਜਿਸ ਤਰ੍ਹਾਂ ਕੋਈ ਵੀਰ ਪੰਜ ਸੌ ਹਜ਼ਾਰ ਬੱਚੇ ਤੋਂ ਕੰਮ ਸਟਾਰਟ ਕਰਦਾ, ਅੱਗੇ ਮੁਰਗੀਆਂ ਵੱਡੀਆਂ ਹੁੰਦੀਆਂ ਨੇ, ਸੋ ਜਿਹੜੇ ਇਹਨਾਂ ਦੇ ਫਾਰਮ 'ਚ ਇਹਨਾਂ ਦੀ ਰਹਿੰਦ ਖੂੰਹਦ ਹੁੰਦੀ ਆ, ਮਤਲਬ ਕਿ ਬਿੱਠਾਂ ਵਗੈਰਾ ਹੁੰਦੀਆਂ ਨੇ, ਉਹ ਵੀ ਬੜੇ ਚੰਗੇ ਰੇਟ 'ਤੇ ਵਿਕਦੀਆਂ ਨੇ। ਜਿਹੜੇ ਫਾਰਮਰ ਵੀਰ ਹੁੰਦੇ ਨੇ ਉਹ ਆਪਣੇ ਖੇਤੀਬਾੜੀ ਲਈ ਆਪਣੀਆਂ ਜ਼ਮੀਨਾਂ 'ਚ ਫਸਲਾਂ ਬੀਜਣ ਤੋਂ ਪਹਿਲਾਂ ਇਹਨਾਂ ਦਾ ਜਿਹੜਾ ਮਲ ਤਿਆਗ ਹੁੰਦਾ, ਬਿੱਠਾਂ ਵਗੈਰਾ, ਰਹਿੰਦ ਖੂੰਹਦ ਜਿਹਨੂੰ ਆਪਾਂ ਰੇਹ ਕਹਿ ਦਈਏ ਦੇਸੀ ਤਰੀਕੇ ਨਾਲ, ਸੋ ਉਹ ਜਿਹੜੀ ਰੇਹ ਦੀ ਟਰਾਲੀ ਆ ਲਗਭਗ ਪੰਜ ਤੋਂ ਲੈ ਕੇ ਸੱਤ ਅੱਠ ਨੌ ਸੌ ਤੱਕ ਵੀ ਜਿਹੜੀ ਵਿਕਦੀ ਆ। ਸੋ ਇਸ ਤਰ੍ਹਾਂ ਇਹਨਾਂ ਦੀ ਜਿਹੜੀ ਰਹਿੰਦ ਖੂੰਹਦ ਵੀ ਆਪਾਂ ਵੇਚ ਸਕਦੇ ਹਾਂ। ਬਾਕੀ ਕਈ ਵੀਰ ਕਹਿੰਦੇ ਨੇ ਕਿ ਇਹ ਸੀਜ਼ਨ ਦਾ ਕੰਮ ਆ ਜੀ, ਸਿਆਲ 'ਚ ਜਿਹੜਾ ਚਲੋ ਆਂਡਾ ਵਿਕਦਾ, ਗਰਮੀ 'ਚ ਨਹੀਂ ਵਿਕਦਾ। ਪਰ ਦੋਸਤੋ, ਜਿਨ੍ਹਾਂ ਦਾ ਵਿਕਦਾ ਉਹਨਾਂ ਦਾ ਗਰਮੀ 'ਚ ਵੀ ਵਿਕੀ ਜਾਂਦਾ। ਗਰਮੀ 'ਚ ਆਪਾਂ ਇਹਨਾਂ ਤੋਂ ਜਿਹੜਾ ਘੱਟ ਪ੍ਰੋਫਿਟ ਲੈ ਕੇ ਆਂਡਾ ਵੇਚ ਸਕਦੇ ਹਾਂ। ਇਹ ਨਹੀਂ ਹੁੰਦਾ ਕਿ ਆਪਾਂ ਜੇ ਸਿਆਲ 'ਚ ਇਹਦਾ ਅੰਡਾ ਪੰਦਰਾਂ ਰੁਪਏ ਵੇਚਦੇ ਹਾਂ ਤਾਂ ਆਪਣਾ ਗਰਮੀਆਂ 'ਚ ਵੀ ਵਿਕੂਗਾ। ਗਰਮੀਆਂ 'ਚ ਤੁਸੀਂ ਜੇਕਰ ਦਸ ਰੁਪਏ ਵੀ ਅੰਡਾ ਕਰ ਦੋ ਤਾਂ ਤੁਹਾਡਾ ਬਹੁਤ ਵਧੀਆ ਸੇਲ ਹੋਈ ਜਾਊ। ਸੋ ਇਸ ਤਰ੍ਹਾਂ ਆਪਾਂ ਇਹ ਤੋਂ ਚੰਗਾ ਮੁਨਾਫਾ ਲੈ ਸਕਦੇ ਹਾਂ। ਅਗਲੀ ਗੱਲ ਇਹਨਾਂ ਦੀ ਸਾਂਭ ਸੰਭਾਲ ਦੀ ਕਰੀਏ ਹੁਣ ਆਪਾਂ। ਹੋਰ ਫਾਰਮਿੰਗਾਂ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਉਹਨਾਂ ਦੀ ਜਿਹੜੀ ਸਾਂਭ ਸੰਭਾਲ ਉਹ ਕਾਫੀ ਜ਼ਿਆਦਾ ਆਪਾਂ ਨੂੰ ਕਰਨੀ ਪੈਂਦੀ ਹੈਗੀ। ਉਹ 'ਚ ਆਪਣਾ ਟਾਈਮ ਵੀ ਜ਼ਿਆਦਾ ਲੱਗਦਾ ਹੈਗਾ ਅਤੇ ਉਹਦੀ ਦੇਖ ਰੇਖ ਵੀ ਕਾਫੀ ਮੁਸ਼ਕਿਲ ਹੁੰਦੀ ਹੈ ਜੇਕਰ ਆਪਾਂ ਹੋਰ ਫਾਰਮਿੰਗਾਂ ਦੀ ਗੱਲ ਕਰੀਏ। ਜਿਹੜਾ ਪੋਲਟਰੀ ਫਾਰਮਿੰਗ ਦਾ ਕੰਮ ਆ, ਇਹ 'ਚ ਆਪਾਂ ਨੂੰ ਜ਼ਿਆਦਾ ਸਾਂਭ ਸੰਭਾਲ ਨਹੀਂ, ਹਾਂ ਸੰਭਾਲ ਰੱਖਣੀ ਪੈਂਦੀ ਹੈ। ਇਹ ਨਹੀਂ ਹੈਗਾ ਕਿ ਆਪਾਂ ਨੇ ਬਿਲਕੁਲ ਵੀ ਨਹੀਂ ਇਹਨਾਂ ਦੀ ਸੰਭਾਲ ਕਰਨੀ, ਪਰ ਆਪਾਂ ਨੂੰ ਸਵੇਰੇ ਸ਼ਾਮ ਦੋ ਦੋ ਘੰਟੇ ਇਹਨਾਂ ਨੂੰ ਦੇ ਕੇ, ਦਿਨ 'ਚ ਚਾਰ ਤੋਂ ਪੰਜ ਘੰਟੇ ਤੁਸੀਂ ਇਹਨਾਂ ਨੂੰ ਦੇ ਕੇ ਇਹ ਫਾਰਮਿੰਗ ਕਰ ਸਕਦੇ ਹੋ। ਜਦੋਂ ਬੱਚਾ ਹੁੰਦਾ ਉਦੋਂ ਇੱਕ ਮਹੀਨਾ ਇਹਨਾਂ ਦੀ ਜ਼ਿਆਦਾ ਕੇਅਰ ਕਰਨੀ ਪੈਂਦੀ ਹੈ ਛੋਟੇ ਬੱਚਿਆਂ ਦੀ, ਉਦੋਂ ਜ਼ਿਆਦਾ ਜਿਹੜਾ ਇਹਨਾਂ ਨੂੰ ਟਾਈਮ ਦੇਣਾ ਪੈਂਦਾ। ਪਰ ਜਦੋਂ ਜਦੋਂ ਇਹ ਇੱਕ ਮਹੀਨੇ ਤੋਂ ਦੋ ਮਹੀਨਿਆਂ ਦੇ ਹੋ ਗਏ ਅਤੇ ਮੁਰਗੀ ਵੱਡੀ ਹੋ ਗਈ, ਆਂਡੇ 'ਤੇ ਆ ਗਈ, ਉਦੋਂ ਇਹਨਾਂ ਨੂੰ ਤੁਸੀਂ ਦਿਨ 'ਚ ਸਿਰਫ ਤਿੰਨ ਤੋਂ ਚਾਰ ਘੰਟੇ ਜ਼ਿਆਦਾ ਤੋਂ ਜ਼ਿਆਦਾ ਜੇਕਰ ਤੁਸੀਂ ਦੇ ਸਕਦੇ ਹੋ ਤਾਂ ਤੁਸੀਂ ਵਧੀਆ ਪ੍ਰੋਪਰ ਜਿਹੜੀ ਫਾਰਮਿੰਗ ਕਰ ਸਕਦੇ ਹੋਗੇ।
ਮੇਰਾ ਕਹਿਣ ਦਾ ਭਾਵ ਇਹ ਆ ਕਿ ਤੁਹਾਡਾ ਜਿਹੜਾ ਟਾਈਮ ਦੀ ਵੀ ਬਚਤ ਕਾਫੀ ਹੋ ਜਾਂਦੀ ਆ ਹੋਰ ਫਾਰਮਿੰਗਾਂ ਨਾਲੋਂ। ਸੋ ਇਸ ਤਰ੍ਹਾਂ ਜੇਕਰ ਆਪਾਂ ਵਧੀਆ ਮੈਨੇਜਮੈਂਟ ਰੱਖ ਕੇ ਮੁਰਗੀਆਂ ਪਾਲਦੇ ਹਾਂ, ਸੋ ਆਪਾਂ ਜਿਹੜਾ ਵਧੀਆ ਮੁਨਾਫਾ ਲੈ ਸਕਦੇ ਹਾਂ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰੂੰਗਾ, ਜਿਹੜੇ ਵੀਰ ਵਿਹਲੇ ਫਿਰਦੇ ਨੇ, ਉਹ ਤੁਸੀਂ ਥੋੜ੍ਹੇ ਤੋਂ ਸਟਾਰਟ ਕਰ ਲਓ। ਆਪਾਂ ਇਹ ਨਹੀਂ ਕਹਿੰਦੇ ਕਿ ਤੁਸੀਂ ਹਜ਼ਾਰ ਤੋਂ ਕਰੋ, ਪੰਜ ਸੌ ਤੋਂ, ਸੌ ਤੋਂ, ਪੰਜਾਹ ਤੋਂ ਸਟਾਰਟ ਕਰ ਲਓ। ਇਸ ਸਾਲ ਬੱਚੇ ਪਾਓ। ਆਪਾਂ ਪੋਲਟਰੀ ਫਾਰਮਿੰਗ ਨੂੰ ਜਿਹੜਾ ਜ਼ਿਆਦਾ ਉੱਪਰ ਲੈ ਕੇ ਜਾਣਾ, ਵਧੀਆ ਬੱਚਾ ਪਾਓ। ਚਾਹੇ ਤੁਸੀਂ ਪਹਿਲੇ ਸਾਲ ਪੰਜਾਹ ਪਾ ਲਓ, ਪਾਲ ਕੇ ਦੇਖੋ ਆਂਡਾ ਕਿਵੇਂ ਸੇਲ ਹੁੰਦਾ, ਤੁਹਾਡੇ ਏਰੀਏ 'ਚ ਕੀ ਰੇਟ ਆ, ਉਹ ਸਾਰਾ ਕੁਛ ਜੇਕਰ ਤੁਸੀਂ ਟਰਾਇਲ ਕਰੋਗੇ ਪਹਿਲੇ ਸਾਲ, ਜੇਕਰ ਵਧੀਆ ਤੁਹਾਨੂੰ ਲੱਗਦਾ ਤਾਂ ਅਗਲੇ ਸਾਲ ਤੁਸੀਂ ਸੌ ਬੱਚਾ ਪਾ ਲਓ, ਅਗਲੇ ਸਾਲ ਦੋ ਸੌ ਪਾ ਲਓ। ਇਸ ਤਰ੍ਹਾਂ ਆਪਾਂ ਸਟੈਪ ਬਾਏ ਸਟੈਪ ਇਹ ਫਾਰਮਿੰਗ ਨੂੰ ਅੱਗੇ ਵਧਾ ਸਕਦੇ ਹਾਂ। ਸੋ ਜੇਕਰ ਆਪਾਂ ਵਧੀਆ ਤਰੀਕੇ ਨਾਲ ਸਿੱਖ ਕੇ ਜਿਹੜਾ ਕੰਮ ਕਰਾਂਗੇ ਤਾਂ ਆਪਾਂ ਕਦੇ ਵੀ ਇਸ ਕੰਮ 'ਚ ਘਾਟਾ ਨਹੀਂ ਖਾਵਾਂਗੇ। ਸੋ ਇਸ ਤਰ੍ਹਾਂ ਆਪਾਂ ਆਪਾਂ ਨੂੰ ਜਿਹੜਾ ਪੋਲਟਰੀ ਫਾਰਮਿੰਗ ਚੁਣਨੀ ਚਾਹੀਦੀ ਆ। ਇਹ ਆਸਾਨ ਕੰਮ ਆ, ਕੋਈ ਜ਼ਿਆਦਾ ਮੁਸ਼ਕਿਲ ਨਹੀਂ। ਸੋ ਇੱਦਾਂ ਦੀਆਂ ਵੀਡੀਓ ਦੇਖਣ ਲਈ ਦੋਸਤੋ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਾਂ ਤੁਹਾਨੂੰ ਸਮੇਂ-ਸਮੇਂ ਸਿਰ ਜਿਹੜੀ ਜਾਣਕਾਰੀ ਉਹ ਦਿੰਦੇ ਰਹਿੰਦੇ ਆ। ਹਰ ਇੱਕ ਜਾਣਕਾਰੀ ਤੁਹਾਨੂੰ ਆਪਾਂ ਇਸ YouTube channel ਤੇ, Janvar mehkama channel ਤੇ ਤੁਹਾਨੂੰ ਜਾਣਕਾਰੀ ਦਿੰਦੇ ਰਹਿੰਦੇ ਆ। ਸੋ ਤੁਸੀਂ ਪਿਆਰ ਵੀ ਬਹੁਤ ਕਰ ਰਹੇ ਹੋ ਚੈਨਲ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਸ ਤਰ੍ਹਾਂ ਹੀ ਪਿਆਰ ਬਣਾਈ ਰੱਖੋ, ਆਪਾਂ ਤੁਹਾਨੂੰ ਹਰ ਇੱਕ ਵੀਡੀਓ ਸਮੇਂ-ਸਮੇਂ ਸਿਰ ਦਿੰਦੇ ਰਹਾਂਗੇ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਇੱਕ ਵਾਰੀ ਫੇਰ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।